ਸਤਿ ਸ਼੍ਰੀ ਅਕਾਲ ਬਾਈ, ਕੀ ਨਾਂ ਜੀ ਨਾ ਆਪਣਾ?
ਮੇਰਾ ਨਾਮ ਅੰਮ੍ਰਿਤਪਾਲ ਸਿੰਘ ਹੈ ਤੇ ਮੈਂ ਲੁਧਿਆਣਾ ਲੋਕਲ ਦਾ ਰਹਿਣ ਵਾਲਾ ਹੀ ਹਾਂ।
ਕਿੱਥੋਂ ਦੇ ਰਹਿਣ ਵਾਲੇ ਹੋ ਭਾਜੀ? ਲੁਧਿਆਣੇ ਦੇ ਲੋਕਲ ਹੋ।
ਹਾਂਜੀ।
ਮੈਨੂੰ ਇਹ ਦੱਸੋ ਭਾਜੀ, ਇਸ ਵਾਰ ਜਿਹੜੇ ਲੋਕ ਸਭਾ ਇਲੈਕਸ਼ਨ ਹੈ, ਉਹਨਾਂ ਬਾਰੇ ਅਵੇਅਰਨੈਸ ਹੈ?
ਹਾਂਜੀ।
ਕਿਹੜੀ ਪਾਰਟੀ ਨੂੰ ਮੌਕਾ ਦੇਣ ਨੂੰ ਦੇਖ ਰਹੇ ਹੋ?
ਬੀਜੇਪੀ ਨੂੰ ਅਸੀਂ ਮੌਕਾ ਦੇਵਾਂਗੇ।
ਬੀਜੇਪੀ ਨੂੰ ਮੌਕਾ ਪੰਜਾਬੀ ਭਾਈ ਤਾਂ ਕਹਿ ਰਹੇ ਨੇ ਆਪਾਂ ਬੀਜੇਪੀ ਨੂੰ ਮੌਕਾ ਦੇਵਾਂਗੇ, ਤੁਸੀਂ ਕਹਿ ਰਹੇ ਹੋ ਯੂਥ ਹੋ ਕੇ ਮੈਂ ਆਪਾਂ ਬੀਜੇਪੀ ਨੂੰ ਮੌਕਾ ਦਵਾਂਗੇ।
ਹਾਂਜੀ। ਨਹੀਂ, ਬੀਜੇਪੀ ਕਾਫੀ ਆਪਾਂ ਨੂੰ ਸੁਜੈਸ਼ਨ ਦੇ ਰਹੀ ਆ ਪਾਰਟੀ ਆਪਾਂ ਨੂੰ, ਜਿਵੇਂ ਕਿ ਆਹ ਸੜਕਾਂ ਦਾ ਕੰਮ ਫਰੀ ਹੋ ਰਿਹਾ, ਸਾਰਾ ਕੁਝ ਵਧੀਆ ਹੋ ਰਿਹਾ ਸੜਕਾਂ 'ਤੇ, ਆਪਣਾ ਪਿੱਛੋਂ ਕਣਕ ਵਗੈਰਾ ਹੋ ਗਿਆ, ਸਾਰੀ ਆਪਾਂ ਨੂੰ ਫਰੀ ਮਿਲ ਰਹੀ ਆ ਬੀਜੇਪੀ ਵੱਲੋਂ, ਠੀਕ ਆ। ਇਹ ਸਾਰੀ ਮਤਲਬ ਸਹੀ ਤਰੀਕੇ ਨਾਲ ਆਪਾਂ ਨੂੰ ਵਧੀਆ ਮਤਲਬ ਮਿਲ ਰਹੀ ਆ, ਠੀਕ ਹੈ। ਉੱਤੋਂ ਜੀ ਆਹ ਜਿਹੜਾ ਆਯੁਸ਼ਮਾਨ ਕਾਰਡ ਆ, ਉਹ ਆਪਾਂ ਨੂੰ 5 ਲੱਖ ਦਾ ਬੀਮਾ ਇਹ ਮਿਲ ਰਿਹਾ ਵਾ। ਕਾਲਜ ਵਿੱਚ ਜਿਹੜੇ ਬੱਚਿਆਂ ਦੀ ਪੜ੍ਹਾਈ ਫਰੀ ਚੱਲ ਰਹੀ ਹੈ ਐਸਸੀ ਸਟੂਡੈਂਟ ਲਈ ਖਾਸ, ਉਹਨਾਂ ਨੂੰ ਕੋਈ ਵੀ ਪਰੇਸ਼ਾਨੀ ਨਹੀਂ ਆਉਂਦੀ ਹੈਗੀ, ਅੱਜ ਤੱਕ ਕੋਈ ਪਰੇਸ਼ਾਨੀ ਨਹੀਂ ਆਈ ਹੈਗੀ, ਸਾਰੀ ਸਕੋਲਰਸ਼ਿਪ ਟਾਈਮ ਟੂ ਟਾਈਮ ਆਉਂਦੀ ਆ, ਠੀਕ ਹੈ।
ਤੇ ਭਾਈ ਜੇ ਗੱਲ ਕਰੀਏ ਗਰੀਬ ਵਾਸਤੇ ਕਿਹੜੇ ਕਿਹੜੇ ਕੰਮ ਕੀਤੇ ਆ ਗਰੀਬਾਂ ਵਾਸਤੇ, ਤੁਸੀਂ 10 ਸਾਲਾਂ ਤੋਂ ਕਿਹੜੇ ਕਿਹੜੇ ਸਰਕਾਰ ਨੇ ਕੰਮ ਕੀਤੇ?
ਆਹੀ ਮਤਲਬ ਗਰੀਬ ਘਰ ਲਈ ਰਾਸ਼ਨ ਸਾਰਾ ਪਾਣੀ ਮੁਫਤ ਆ ਰਿਹਾ ਵਾ ਅੱਜ ਕੱਲ੍ਹ ਸਾਰਾ, ਠੀਕ ਹੈ। ਉਹਨਾਂ ਲਈ ਪੈਨਸ਼ਨ ਵੀ ਲੱਗ ਰਹੀ ਆ, ਪਿੱਛੋਂ ਬੁਢੇਪਾ ਪੈਨਸ਼ਨ ਵੀ ਲੱਗ ਰਹੀ ਆ, ਜਿਹੜੀ ਵਿਧਵਾ ਪੈਨਸ਼ਨ ਆ ਉਹ ਵੀ ਲਾ ਰਹੀ ਆ ਬੀਜੇਪੀ, ਠੀਕ ਹੈ। ਅਤੇ ਉੱਤੋਂ ਜੀ ਜੇ ਕੋਈ ਘਰ ਵਿੱਚ ਕੋਈ ਪ੍ਰੋਬਲਮ ਆ ਜਾਂਦੀ ਆ ਤਾਂ ਉਹ ਸਾਰੇ ਪ੍ਰੋਬਲਮ ਦਾ ਹੱਲ ਕਰ ਦਿੰਦੀ ਆ ਬੀਜੇਪੀ।
ਹੱਲ ਕਰ ਗਰੀਬ ਲੋਕਾਂ ਤੱਕ ਮਤਲਬ ਸਰਕਾਰ ਜਾ ਕੇ ਕੰਮ ਕਰ ਰਹੀ ਹੈ
ਹਾਂਜੀ। ਗਰੀਬਾਂ ਲੋਕਾਂ ਤੱਕ ਜੋ ਵੀ ਉਹਨਾਂ ਦੇ ਜ਼ਰੂਰਤਮੰਦ ਦਾ ਸਮਾਨ ਆ ਸਾਰਾ ਮਿਲ ਰਿਹਾ ਉਹਨਾਂ ਨੂੰ ਅੱਜ।
ਸਾਰਾ।
ਹਾਂਜੀ।
ਤੇ ਜੇ ਭਾਜੀ ਗੱਲ ਕਰੀਏ ਆਮ ਆਦਮੀ ਦੀ ਸਰਕਾਰ ਦੀ, ਤੁਹਾਨੂੰ ਕੀ ਲੱਗਦਾ ਆਮ ਆਦਮੀ ਪਾਰਟੀ ਕੰਮ ਕਰ ਰਹੀ ਹੈ ਪੰਜਾਬ 'ਚ?
ਕੋਈ ਕੰਮ ਨਹੀਂ ਕਰ ਰਹੀ।
ਕੋਈ ਕੰਮ ਨਹੀਂ ਕਰ ਰਹੀ।
ਨਹੀਂ।
ਉਹ ਤਾਂ ਵੱਡੇ ਵੱਡੇ ਐਲਾਨ ਕਰਦੇ 1000 ਰੁਪਏ ਹਰ ਇੱਕ ਮਾਤਾ ਨੂੰ ਮਿਲਦਾ,
ਕੁਛ ਅੱਜ ਤੱਕ ਕੋਈ ਇਹ ਸਾਨੂੰ ਦੇਖਣ 'ਚ ਨਹੀਂ ਮਿਲਿਆ ਹੈਗਾ ਵੀ 1000 ਰੁਪਇਆ, ਨਹੀਂ, ਕੋਈ ਅਕਾਊਂਟ ਦੇ ਵਿੱਚ ਕੁਛ ਨਹੀਂ ਆਇਆ ਹੈਗਾ, 1000 ਰੁਪਇਆ ਕੁਛ ਨਹੀਂ ਆਇਆ ਹੈਗਾ ਨਹੀਂ ਮਿਲਿਆ, ਕੁਛ ਨਹੀਂ ਮਿਲਿਆ।
ਕਿਸੇ ਨੂੰ ਨਹੀਂ ਮਿਲਿਆ।
ਜੋ ਕਹਿੰਦੇ ਬਸ ਪਹਿਲਾਂ ਕਹਿ ਦਿੰਦੇ ਆ, ਵੋਟਾਂ ਤੋਂ ਬਾਅਦ ਕੁਛ ਨਹੀਂ ਆਉਂਦਾ ਹੈਗਾ।
ਸਰਕਾਰ ਬਣਨ ਤੋਂ ਬਾਅਦ ਨਜ਼ਰ ਆਇਆ ਤੁਹਾਨੂੰ ਇੱਕ ਵਾਰ?
ਕੁਛ ਵੀ ਨਜ਼ਰ ਆਇਆ ਵੀਰੇ?
ਇੱਕ ਵਾਰ ਵੀ
ਨਹੀਂ, ਇੱਕ ਵਾਰ ਵੀ ਨਜ਼ਰ ਨਹੀਂ ਆਇਆ, ਮੈਂ ਤਾਂ ਦੇਖਿਆ ਨਹੀਂ ਹੈਗਾ ਨਾ ਵੀਰੇ।
ਤੇ ਤੁਹਾਨੂੰ ਕੀ ਲੱਗਦਾ ਕਿ ਤੁਸੀਂ ਕਹਿ ਰਹੇ ਹੋ ਜਿਹੜਾ ਯੁਵਾ ਜਿਹੜਾ ਬੀਜੇਪੀ ਨਾਲ ਖੜਾ ਵਾ, ਤੁਹਾਨੂੰ ਕੀ ਲੱਗਦਾ ਬੀਜੇਪੀ ਨਾਲ ਕਿਉਂ ਖੜਾ ਯੁਵਾ?
ਹਾਂਜੀ। ਬਸ ਫਿਰ ਜਾਂ ਤਾਂ ਇਹਦੀ ਤਰੱਕੀ ਕਰਨ ਦੇਖ ਕੇ ਉਹ ਖੜਾ ਰਿਹਾ ਹੋਊਗਾ ਵੀ ਹਾਂ ਇਹਦੀ ਤਰੱਕੀ ਹੋ ਰਹੀ ਆ, ਵੀ ਇਹ ਕੰਮ ਕਰ ਰਿਹਾ, ਤਾਂ ਮੈਂ ਇਹਦੇ ਨਾਲ ਖੜ੍ਹ ਕੇ ਆਪਦਾ ਵੀ ਉਹਦੇ ਵਿੱਚ ਆਪਦਾ ਹਿੱਸਾ ਪਾਵਾਂ।